ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਅੱਜ ਬਣਾਉਣ ਲੱਗੇ ਹਾਂ ਕਰੇਲੇ ਤੇ ਆਪਣੇ ਆਏ ਆ ਅੱਜ ਗੈਸਟ, ਤੇ ਇਸ ਕਰਕੇ ਆਪਾਂ ਬਣਾਉਣ ਲੱਗੇ ਹਾਂ ਕਰੇਲੇ। ਤੰਦੂਰ ਤੇ ਬਣਾਵਾਂਗੇ ਰੋਟੀਆਂ। ਤੇ ਇਹ ਮੈਂ ਨਾ ਗੋਲ ਕੱਟੇ ਆ, ਧੋ ਕੇ ਛਿੱਲ ਕੇ, ਧੋ ਕੇ ਛਿੱਲੇ ਨਹੀਂ ਜੀ, ਇਹ ਗੋਲ ਕੱਟ ਕੇ ਇਹਨਾਂ ਦੇ ਵਿੱਚੋਂ ਜਿਹੜੇ ਬੀ ਪੱਕੇ ਨੇ ਉਹ ਮੈਂ ਕੱਢ ਤੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹਨਾਂ 'ਚ ਸਾਰਿਆਂ 'ਚੋਂ ਮੈਂ ਬੀ ਕੱਢ ਦਿੱਤੇ ਆ। ਤੇ ਹੁਣ ਮੈਂ, ਮਹਿਮਾਨ ਵੀ ਸਾਡੇ ਖਾਸ ਜਿਹੇ ਆਏ ਹੋਏ ਨੇ, ਠੀਕ ਹੈ ਜੀ। ਤੇ ਆਹ ਆਪਾਂ ਕਰੇਲੇ ਦੇਖੋ ਖਾਲੀ ਕਰਤੇ, ਵਿੱਚੋਂ ਜਿਹੜੇ ਪੱਕੇ ਬੀ ਸੀ ਉਹ ਕੱਢ ਤੇ ਗੋਲ ਕੱਟ ਕੇ। ਹੁਣ ਆਪਾਂ ਇਹਨਾਂ ਤੇ ਥੋੜ੍ਹੀ ਥੋੜ੍ਹੀ ਹਲਦੀ ਪਾ ਦਿਆਂਗੇ ਤੇ ਹਲਦੀ ਤੇ ਥੋੜ੍ਹਾ ਜਿਹਾ ਨਮਕ ਪਾਵਾਂਗੇ। ਤੇ ਫਿਰ ਕਿਉਂਕਿ ਜਿਹੜਾ ਇਹਨਾਂ ਦਾ ਨਮਕ ਪਾਤਾ ਆਪਾਂ, ਜਿਹੜਾ ਕੌੜਾ ਪਾਣਾ ਇਹ ਅੱਧਾ ਘੰਟਾ ਆਪਾਂ ਇਹਨਾਂ ਨੂੰ ਰੱਖਾਂਗੇ, ਸਾਰਾ ਹੀ ਕੜੱਤਣ ਇਹਨਾਂ ਦੀ ਪਾਣੀ ਛੱਡ ਜਾਣਗੇ ਕਰੇਲੇ। ਦੇਖੋ, ਆਪਾਂ ਇਹਨਾਂ ਨੂੰ ਹਿਲਾ ਕੇ ਹੁਣ ਤੇ ਰੱਖ ਦੇਵਾਂਗੇ ਅੱਧੇ ਘੰਟੇ ਲਈ ਢੱਕ ਕੇ, ਠੀਕ ਹੈ ਜੀ। ਤੇ ਆਹ ਦੇਖੋ ਹੁਣ ਇਹ ਪਾਣੀ ਵੇਖੋ ਇਹਨਾਂ ਨੇ ਕਿੰਨਾ ਛੱਡਿਆ, ਵੇਖੋ ਕਰੇਲਿਆਂ ਨੇ ਕਿੰਨਾ ਪਾਣੀ ਛੱਡਤਾ ਤੇ ਸਾਰੇ ਕਰੇਲਿਆਂ ਨੇ ਪਾਣੀ ਛੱਡਤਾ, ਕੜੱਤਣ ਇਹਨਾਂ 'ਚ ਬਿਲਕੁਲ ਵੀ ਹੈ ਨਹੀਂ ਗੀ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਲਾਂਗੇ। ਦੇਖੋ, ਨਿਚੋੜ ਕੇ ਆਪਾਂ ਪਲੇਟ 'ਚ ਕੱਢ ਲਏ। ਪਾਣੀ ਦੇਖੋ ਕਿੰਨਾ ਸਾਰਾ ਕੌੜਾ ਪਾਣੀ ਨਿਕਲ ਗਿਆ ਇਹਦਾ। ਤੇ ਆਹ ਨਿਚੋੜ ਕੇ ਆਪਾਂ ਕੱਢ ਲਏ ਇੱਧਰ। ਇਹ ਇੱਕ ਕਿਲੋ ਕਰੇਲੇ ਸੀਗੇ। ਤੇ ਆਹ ਜੀ ਮੇਰੀ ਲੋਹੇ ਦੀ ਕੜਾਹੀ ਆ ਜੀ, ਪਲੀਜ਼ ਇਹ 'ਤੇ ਕੋਈ ਵੀ ਬੈਡ ਕਮੈਂਟ ਨਾ ਕਰਿਓ। ਇਹਨੂੰ ਕੜਾਹੀ ਨੂੰ ਆਪਾਂ ਸਾਫ਼ ਕਰ ਲਿਆ, ਇਹਨਾਂ ਨੂੰ ਕਰੇਲਿਆਂ ਨੂੰ ਆਪਾਂ ਤਲਾਂਗੇ ਹੁਣ। ਕੜਾਹੀ ਸੁੱਕੀ ਕਰ ਲਈ ਤੇ ਹੁਣ ਆਪਾਂ ਇਹਦੇ 'ਚ ਆਪਾਂ ਟਮਾਟਰ ਕੱਟੇ ਹੋਏ ਆ, ਆਪਾਂ ਪਿਆਜ਼ ਕੱਟੇ ਹੋਏ ਆ ਲੰਬੇ। ਤੇ ਹੁਣ ਆਪਾਂ ਤੇਲ ਪਾ ਲਿਆ ਕੜਾਹੀ 'ਚ, ਇਹ ਹੁਣ ਗਰਮ ਹੁੰਦਾ। ਤੇ ਵੇਖੋ ਕਰੇਲੇ ਵੇਖੋ ਕਿੱਡੇ ਸੋਹਣੇ ਸੌਫਟ ਸੌਫਟ ਹੋ ਗਏ ਆ, ਬਿਲਕੁਲ ਆਵੇ ਨਰਮ। ਸਾਰਾ ਪਾਣੀ ਕੌੜਾ ਇਹਨਾਂ ਚੋਂ ਨਿਕਲ ਗਿਆ ਤੇ ਬਿਲਕੁਲ ਵੀ ਕੌੜੇ ਨਹੀਂ ਬਣਨੇ ਇਹ ਹੁਣ। ਤੇ ਇਸ ਤਰ੍ਹਾਂ ਨਾਲ ਤੁਸੀਂ ਵੀ ਕਰੇਲੇ ਜ਼ਰੂਰ ਇੱਕ ਵਾਰੀ ਬਣਾ ਕੇ ਦੇਖੋ। ਤੇ ਆਪਣਾ ਤੇਲ ਗਰਮ ਹੋ ਗਿਆ, ਆਪਾਂ ਇੱਕ ਛੱਟ ਕੇ ਵੇਖਿਆ ਪੀਸ ਵੀ ਜੇ ਇਹ ਗਰਮ ਹੋ ਗਿਆ ਤਾਂ ਥੋੜ੍ਹੀ ਜਿਹੀ ਕੜੱਤਣ ਵੀ ਕੱਢਣੀ ਹੁੰਦੀ ਹੈ ਤਾਂ ਤੇਲ ਕੌੜਾ ਇਹ। ਤੇ ਆਵੇ ਹੁਣ ਇਹ ਉੱਪਰ ਆ ਗਿਆ। ਤੇ ਹੁਣ ਆਪਾਂ ਸਾਰੇ ਪਾ ਤੇ ਕਰੇਲੇ, ਸਾਰੇ ਕਰੇਲਿਆਂ ਨੂੰ ਤਲਾਂਗੇ, ਠੀਕ ਹੈ ਜੀ।
ਲਓ ਜੀ, ਮੈਂ ਸਾਰੇ ਕਰੇਲੇ ਹੁਣ ਕੜਾਹੀ 'ਚ ਪਾ ਲਏ ਆ ਤੇ ਮੇਰੀ ਕੜਾਹੀ ਵੀ ਛੋਟੀ ਹੈ ਜੀ, ਦੂਜੀ ਜ਼ਿਆਦਾ ਵੱਡੀ ਆ। ਕੋਈ ਗੱਲ ਨਹੀਂ, ਹਜੇ ਆਪਣੇ ਕੋਲੇ ਪੈਸੇ ਪੂਸੇ ਹੈ ਨਹੀਂ, ਆਪਾਂ ਲਿਆਵਾਂਗੇ ਜੀ ਦੂਜੀਆਂ ਹੋਰ ਕੜਾਹੀ ਲਿਆਵਾਂਗੇ ਇੱਕ, ਵਾਹਿਗੁਰੂ ਮਿਹਰ ਕਰੂਗਾ, ਕੋਈ ਗੱਲ ਨਹੀਂ। ਤੇ ਪਲੀਜ਼ ਬੈਡ ਕਮੈਂਟ ਨਾ ਕਰਿਓ, ਇਹ ਲੋਹੇ ਦੀ ਕੜਾਹੀ ਹੈ ਜੀ। ਤੇ ਹੁਣ ਆਪਾਂ ਹੌਲੀ ਹੌਲੀ ਕਰੇਲੇ ਤਲ ਤਲ ਲਾਂਗੇ ਤੇਲ ਦੇ ਵਿੱਚ। ਲਓ ਜੀ, ਆਪਣੇ ਕਰੇਲੇ ਨਾ ਵੀ ਕੁਛ ਭੁੱਜ ਗਏ ਆ, ਤਲੇ ਗਏ ਆ ਵੀ, ਪਾ ਤੇਲ ਛੱਡਦੇ ਜਾਂਦੇ ਆ। ਦੇਖੋ, ਚਲੋ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਕੱਢਾਂਗੇ ਪਲੇਟ 'ਚ। ਕਰੇਲੇ ਪੂਰੇ ਬਣ ਗਏ ਆ। ਹੁਣ ਆਪਾਂ ਇਹਨੂੰ ਕੜਾ ਨਿਚੋੜ ਕੇ ਥੋੜ੍ਹੇ ਜਿਹੇ ਤੇਲ ਤੇਲ ਨਾ ਰਵੇ ਜਿਹੜਾ, ਆਪਾਂ ਪਲੇਟ 'ਚ ਕੱਢ ਲਾਂਗੇ। ਲਓ ਜੀ, ਇਹ ਕਰਕੇ ਆਪਾਂ ਸਾਰੇ ਕਰੇਲੇ ਕੱਢ ਲਾਂਗੇ। ਲਓ ਜੀ, ਆਪਾਂ ਸਾਰੇ ਕਰੇਲੇ ਕੱਢ ਲਿਆ ਤੇ ਆਪਣਾ ਇੰਨਾ ਕੁ ਤੇਲ ਬਚਿਆ ਤੇ ਉਹਦੇ ਵਿੱਚ ਪਾਤਾ ਆਪਾਂ ਜੀਰਾ, ਕਿਉਂਕਿ ਤੇਲ ਜ਼ਿਆਦਾ, ਥੋੜ੍ਹਾ ਜਿਹਾ ਜ਼ਿਆਦਾ ਤੇਲ ਹੀ ਹੋਣਾ ਚਾਹੀਦਾ ਕਰੇਲਿਆਂ 'ਚ। ਲਓ ਜੀ, ਲੰਬੇ ਲੰਬੇ ਆਪਾਂ ਪਿਆਜ਼ ਕੱਟੇ ਸੀ, ਕਿਉਂਕਿ ਕਰੇਲਿਆਂ ਦੇ ਵਿੱਚ ਥੋੜ੍ਹੇ ਜਿਹੇ ਪਿਆਜ਼ ਵੱਧ ਪੈਂਦੇ ਹੁੰਦੇ ਆ, ਤੁਹਾਨੂੰ ਵੀ ਪਤਾ ਹੀ ਹੈ। ਤੇ ਕਰੇਲੇ ਫੇਰ ਹੀ ਟੇਸਟ ਬਣਦੇ ਆ ਪਿਆਜ਼ ਟਮਾਟਰ ਨਾਲ ਹੀ। ਲਓ ਜੀ, ਹੌਲੀ ਹੌਲੀ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਤੇ ਇਹਦੇ 'ਤੇ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਤੇ ਨਮਕ ਨਾਲ ਪਿਆਜ਼ ਨਾ ਛੇਤੀ ਭੁੱਜ ਜਾਂਦੇ ਆ, ਤੇ ਇਸ ਕਰਕੇ ਆਪਣੇ ਪਿਆਜ਼ ਭੁੱਜੀ ਜਾਂਦੇ ਆ। ਲਓ ਜੀ, ਨਮਕ ਪਾਤਾ ਆਪਾਂ ਪਿਆਜ਼ 'ਤੇ, ਕਿਉਂਕਿ ਪਿਆਜ਼ ਨਾ ਜਲਦੀ ਭੁੱਜ ਜਾਂਦੇ, ਕਿਉਂਕਿ ਆਪਾਂ ਟਮਾਟਰ ਪਾਉਣੇ ਆ ਵਿੱਚ, ਟਮਾਟਰ ਤੇ ਪਿਆਜ਼ ਜਲਦੀ ਭੁੱਜ ਜਾਂਦੇ ਆ, ਫਿਰ ਟਾਈਮ ਨਹੀਂ ਲੱਗਦਾ ਇਹਨਾਂ 'ਤੇ। ਹੁਣ ਆਪਾਂ ਨਮਕ ਥੋੜ੍ਹਾ ਹੀ ਪਾਇਆ, ਕਿਉਂਕਿ ਨਮਕ ਆਪਾਂ ਪਹਿਲਾਂ ਕਰੇਲਿਆਂ 'ਤੇ ਵੀ ਪਾਇਆ ਹੋਇਆ ਸੀ ਤੇ ਇਸ ਕਰਕੇ ਨਮਕ ਥੋੜ੍ਹਾ ਪਾਇਆ। ਤੇ ਹੁਣ ਮਸਾਲੇ ਆਪਣੇ ਪੂਰੇ ਭੁੱਜ ਜਾਂਦੇ ਆ, ਤੇਲ ਛੱਡਦੇ ਜਾਂਦੇ ਆ, ਇਹ ਵੀ ਭੁੱਜ ਗਿਆ।
ਥੋੜ੍ਹਾ ਜਿਹਾ ਸੇਕ ਇਹਨਾਂ ਨੂੰ ਹੋਰ ਲਾ ਥੋੜ੍ਹਾ ਜਿਹਾ ਹੋਰ ਸੇਕ ਲੱਗਦਾ ਇਹਨਾਂ ਨੂੰ।
ਲੂਣਾ ਲਾਉਣਾ ਕਿਉਂ ਭਾਈ ਸਾਹਿਬ? ਗੇਟ ਲੂਣਾ ਲਾਉਣਾ।
ਹੁਣ ਆਪਾਂ ਇਹਨਾਂ 'ਚ ਪਾਵਾਂਗੇ ਮਸਾਲੇ, ਤੇ ਇਹ ਥੋੜ੍ਹੀਆਂ ਹੀ ਲਾਲ ਮਿਰਚ ਪਾਊਡਰ, ਛੋਟਾ ਚਮਚਾ ਲਾਲ ਮਿਰਚ ਪਾਊਡਰ,
ਮੈਂ ਲਾ ਕੇ ਆਇਆ। ਏਸੀ ਲਾ ਲਾ। ਏਸੀ ਲਾ ਲਾ।
ਤੇ ਨਮਕ ਆਪਾਂ ਪਹਿਲਾਂ ਪਾ ਲਿਆ ਸੀ। ਇਹ ਆਪਾਂ ਪਾਇਆ ਜੀ ਗਰਮ ਮਸਾਲਾ, ਤੇ ਚਮਚਾ ਛੋਟਾ ਕਰਕੇ ਆਪਾਂ ਨੂੰ ਦੋ ਵਾਰੀ ਪਾਉਣਾ ਪੈਂਦਾ। ਇਹ ਆਪਾਂ ਹਲਦੀ ਹੈ ਪਾਈ ਹੈ।
ਫਾਲਤੂ ਡਾਟਾ ਬਾਹਰ ਨਹੀਂ ਬੰਦ।
ਤੇ ਹੁਣ ਆਪਾਂ ਪਾਵਾਂਗੇ ਇਹ 'ਚ ਥੋੜ੍ਹੀ ਜਿਹੀ ਲਾਲ ਕਸ਼ਮੀਰੀ ਲਾਲ ਮਿਰਚ ਪਾਤੀ। ਤੇ ਹੁਣ ਆਪਾਂ ਮਸਾਲੇ ਰਲਾ ਦਿਆਂਗੇ ਇਹਦੇ ਵਿੱਚ। ਲਓ ਜੀ, ਆਪਣੇ ਵਧੀਆ ਮਸਾਲਾ ਭੁੱਜ ਗਿਆ ਆਪਣਾ, ਆਪਣੇ ਟਮਾਟਰ ਪਿਆਜ਼ ਭੁੱਜ ਗਿਆ, ਮਸਾਲੇ ਭੁੱਜ ਗਿਆ। ਹੁਣ ਆਪਾਂ ਪਾ ਦਾਂਗੇ ਵਿੱਚ ਕਰੇਲੇ। ਲਓ ਜੀ, ਵਿੱਚ ਪਾ ਦੇ ਕਰੇਲੇ। ਕਰੇਲੇ ਪਾ ਕੇ ਆਪਾਂ ਹੁਣ ਇਹਨਾਂ ਨੂੰ ਮਿਲਾ ਲਾਂਗੇ।
ਓਹੋ ਓਹੋ।
ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਵਧੀਆ ਰੈਡੀ। ਦੇਖੋ ਕਿੱਡਾ ਸੋਹਣਾ ਸਬਜ਼ੀ ਤੇ ਰੰਗ ਆਇਆ। ਤੇ ਥੋੜ੍ਹਾ ਜਿਹਾ ਆਪਾਂ ਸੇਕ ਹੋਰ ਲਵਾਵਾਂਗੇ ਮੱਠੇ ਸੇਕ ਤੇ। ਆਪਾਂ ਢੱਕ ਕੇ ਰੱਖਤਾ ਇਹਨੂੰ, ਕਿਉਂਕਿ ਇਹਦੇ ਵਿੱਚ ਮਾੜਾ ਮੋਟਾ ਵੀ ਕੋਈ ਕੱਚਾਪਨ ਨਾ ਰਵੇ। ਲਓ ਜੀ, ਸਬਜ਼ੀ ਬਣ ਕੇ ਰੈਡੀ ਆ।